ਕੁਐਸਚਨ ਕੀਤਾ ਸੀ, ਕਹਿੰਦੇ ਪਾਪ ਪੁੰਨ ਦੋਏ ਏਕ ਸਮਾਨ ਕਿਵੇਂ ਹੋਏ? ਪਾਪ ਤੇ ਪੁੰਨ ਇੱਕੋ ਸਮਾਨ ਹੀ ਨੇ ਦੋਵੇਂ। ਵੀ ਪਾਪ ਤੇ ਪੁੰਨ ਇੱਕ ਸਮਾਨ ਕਿਵੇਂ ਹੋ ਸਕਦੇ ਨੇ? ਇੱਕ ਪਾਪ ਹੁੰਦਾ, ਇੱਕ ਪੁੰਨ ਹੁੰਦਾ। ਪੁੰਨ ਕਰਨਾ ਹੁੰਦਾ, ਪਾਪ ਨਹੀਂ ਕਰਨਾ ਹੁੰਦਾ। ਪਰ ਇੱਥੇ ਲਿਖਿਆ ਪਾਪ ਪੁੰਨ ਦੋਏ ਏਕ ਸਮਾਨ। ਤੇ ਮੈਂ ਉਦੋਂ ਮੈਨੂੰ ਸਵਾਲ ਪੁੱਛਿਆ ਸੀ ਕਿਸੇ ਨੇ, ਤੇ ਮੈਂ ਫਿਰ ਆਖਿਆ ਚਲੋ ਸਾਰਾ ਸ਼ਬਦ ਹੀ ਵਿਚਾਰ ਲੈ, ਵਿੱਚ ਹੀ ਪਾਪ ਪੁੰਨ ਦੀ ਗੱਲ ਕਰ ਲਾਂਗੇ। ਹੁਣ ਆਪਾਂ ਸ਼ਬਦ ਸ਼ੁਰੂ ਸ਼ੁਰੂ ਤੋਂ ਇੱਕ ਇੱਕ ਪੰਕਤੀ ਸਮਝ ਲੈਂਦੇ ਹਾਂ। ਹਾਂਜੀ।
ਜੋਤ ਕੀ ਜਾਤ ਜਾਤ ਕੀ ਜੋਤੀ, ਤਿਤ ਲਾਗੇ ਕੰਚੁਆ ਫਲ ਮੋਤੀ।
ਕਹਿੰਦੇ ਇੱਕੋ ਜੋਤ ਨੇ ਜਾਤ ਬਣਾਈ ਹੈ। ਜਾਤ ਮਤਲਬ ਬੰਦੇ ਦੀ ਜਾਤ, ਦਰਖਤ, ਬੰਦੇ ਜਾਤ ਮਤਲਬ ਸਾਰਾ ਕੁਝ ਜਿਹੜਾ ਬਣਾਇਆ। ਕਾਹਦੇ ਤੋਂ ਬਣਿਆ? ਜੋਤ ਤੋਂ। ਇੱਕ ਜੋਤ ਤੋਂ ਸਭ ਜਾਤ ਬਣੀ, ਸਾਰੀ ਸ੍ਰਿਸ਼ਟੀ ਬਣੀ। ਜਿਵੇਂ ਇੱਕ ਬੀਜ ਤੋਂ ਸਾਰਾ ਦਰਖਤ ਬਣਿਆ, ਬੀਜ ਚੋਂ ਕੀ ਨਿਕਲਿਆ? ਦਰਖਤ। ਤੇ ਜੋਤ ਚੋਂ ਕੀ ਨਿਕਲਿਆ? ਸਾਰਾ ਜਾਤ, ਜਾਤਾਂ ਜਿੰਨੇ ਜਾਨਵਰਾਂ ਦੀਆਂ, ਪੰਛੀਆਂ ਦੀਆਂ, ਵੱਖਰੀਆਂ ਵੱਖਰੀਆਂ, ਮਤਲਬ ਪ੍ਰਜਾਤੀਆਂ ਸ਼ਬਦ ਵਰਤਾ, ਪ੍ਰਜਾਤੀਆਂ ਵਰਤੀਏ, ਜਾਤ, ਪ੍ਰਜਾਤ, ਪ੍ਰਜਾਤੀ। ਇੱਕ ਜੋਤ ਚੋਂ ਹੀ ਸਾਰੀਆਂ ਪ੍ਰਜਾਤੀਆਂ ਨਿਕਲੀਆਂ। ਜਿਵੇਂ ਬੀਜ ਚੋਂ ਦਰਖਤ ਨਿਕਲਦਾ ਹੈ, ਇਦਾਂ ਇਹ ਸਾਰੀ ਸ੍ਰਿਸ਼ਟੀ ਇੱਕ ਇੱਕ ਨੂਰ ਤੋਂ ਨਿਕਲੀ, ਉਹਦੇ ਤੋਂ ਹੀ ਸਭ ਕੁਝ ਬਣਿਆ। ਆਟੋਮੈਟਿਕ ਬਣਿਆ, ਬਣਾਇਆ ਨਹੀਂ, ਬਣਿਆ, ਕੁਦਰਤੀ ਨਿਯਮ, ਆਟੋਮੈਟਿਕ ਬਣਿਆ। ਅੱਛਾ, ਸਾਰਾ ਕੁਝ ਬਣਿਆ ਤੇ ਫਿਰ ਉਹਦੇ ਵਿੱਚ ਜਿਵੇਂ ਬੀਜ ਨੂੰ ਆਪਾਂ ਬੀਜੀਏ, ਜਿਹੜਾ ਗੁਲਾਬ ਬੀਜ ਦਿਓ ਤੇ ਗੁਲਾਬ ਨੂੰ, ਗੁਲਾਬ ਦੇ ਬੂਟੇ ਨੂੰ ਬੀਜ ਬੀਜੋ, ਉਹਨੂੰ ਫਿਰ ਦੋ ਚੀਜ਼ਾਂ ਲੱਗਣਗੀਆਂ, ਫੁੱਲ ਤੇ ਕੰਡੇ, ਪਰ ਉਹਦੀ ਜੜ ਇੱਕੋ ਹੀ ਹੈ। ਕਹਿੰਦੇ ਜੋਤ ਚੋਂ ਨਿਕਲੀਆਂ ਪ੍ਰਜਾਤੀਆਂ ਮਾੜੀਆਂ ਵੀ ਤੇ ਚੰਗੀਆਂ ਵੀ, ਦੋਵੇਂ। ਫਿਰ ਇਹ ਪੰਕਤੀ ਫੇਰ ਪੜੋ।
ਜੋਤ ਕੀ ਜਾਤ ਜਾਤ ਕੀ ਜੋਤੀ, ਤਿਤ ਲਾਗੇ ਕੰਚੂਆ ਫਲ ਮੋਤੀ।
ਮਤਲਬ ਕੱਚ ਦੇ ਮੋਤੀ ਫਲ ਲੱਗੇ, ਮੰਦੇ ਚੰਗੇ ਦੋਵੇਂ ਤਰ੍ਹਾਂ ਦੇ, ਦੋਵੇਂ ਤਰ੍ਹਾਂ ਦੇ ਲੱਗੇ, ਹੀਰੇ ਮੋਤੀ ਵੀ ਤੇ ਦੂਸਰੇ ਮਤਲਬ ਕੰਡੇ ਵੀ ਤੇ ਫੁੱਲ ਵੀ, ਇੱਕੋ ਨੂੰ ਲੱਗੇ, ਇੱਕੋ ਬੀਜ ਚੋਂ ਨਿਕਲਿਆ ਨਾ। ਇਦਾਂ ਹੀ ਕਹਿੰਦੇ ਮਾੜੇ ਚੰਗੇ ਆ ਸਾਰੀਆਂ ਜਾਤੀਆਂ ਪ੍ਰਜਾਤੀਆਂ ਸਭ, ਪਰ ਹੈ ਇਹਨਾਂ ਦੀ ਜੜ ਇੱਕੋ ਹੀ ਹੈ।
ਤਾਂ ਟਰਾਈ ਕਰੀਦੀ ਹੈ। ਇੱਕ ਗੱਲ ਹੋਰ ਹੈ, ਕੰਡੇ ਦੇ ਵੱਸ ਵਿੱਚ ਨਹੀਂ ਕਿ ਗੁਲਾਬ ਬਣ ਸਕੇ, ਇਹ ਤੇ ਗੱਲ ਨਹੀਂ ਨਾ ਹੋ ਸਕਦੀ, ਵੱਸ ਦੀ ਗੱਲ ਨਹੀਂ। ਪਰ ਬੰਦਾ ਜਿਹੜਾ ਹੈ ਇਹ ਜ਼ਰੂਰ ਕੰਡੇ ਤੋਂ ਗੁਲਾਬ ਬਣ ਸਕਦਾ ਹੈ ਜੇ ਬਣਨਾ ਚਾਹਵੇ। ਇਹਨੂੰ ਆਫਰ ਹੈ, ਇਹ ਬਣ ਸਕਦਾ। ਜੇ ਕਹੀਏ ਵੀ ਰੱਬ ਨੇ ਹੀ ਇਦਾਂ ਦੇ ਬਣਾਏ ਨੇ, ਨਹੀਂ, ਇਹਦੇ ਨਵੇਂ ਬਣਨ ਵਾਸਤੇ ਵੀ ਹੈ। ਇਹ ਗੁਲਾਬ ਤੋਂ ਕੰਡਾ ਵੀ ਹੋ ਸਕਦਾ ਹੈ ਤੇ ਕੰਡੇ ਤੋਂ ਗੰਗੂ, ਗੁਲਾਬ ਤੋਂ ਕੀ ਬਣ ਗਿਆ? ਕੰਡਾ। ਤੇ ਕਈ ਵਿਰੋਧੀ ਸੀ ਸੈਦੇ ਖਾਂ, ਸੈਦ ਖਾਂ, ਜਰਨੈਲ ਵਰਗੇ, ਤੇ ਕੰਡੇ ਤੋਂ ਕੀ ਬਣ ਗਏ? ਗੁਲਾਬ। ਵਿਰੋਧੀ ਦੁਸ਼ਮਣ ਮਿੱਤਰ ਬਣ ਗਿਆ ਤੇ ਕਈ ਮਿੱਤਰ ਦੁਸ਼ਮਣ ਬਣ ਗਏ। ਇਹ ਇੱਕ ਆਫਰ ਹੈ ਜਿਹੜੀ ਕੁਦਰਤ ਵੱਲੋਂ ਬੰਦੇ 'ਚ ਹੈ, ਇਹ ਜੋ ਮਰਜ਼ੀ ਚਾਹੇ ਬਣ ਸਕਦਾ। ਦੁਸ਼ਮਣ ਵੀ ਬਦਲ ਕੇ ਆਪਣੇ ਆਪ ਨੂੰ ਚੇਂਜ ਕਰ ਸਕਦਾ ਜੇ ਕਰਨਾ ਚਾਹੇ। ਇਹ ਕੁਦਰਤ ਦੇ ਵਿੱਚ ਰੱਖਿਆ ਹੋਇਆ ਹੈ, ਬੰਦੇ ਦੇ ਵਿੱਚ ਇਹ ਤਾਕਤ ਹੈ, ਬੰਦਾ ਕਰ ਸਕਦਾ ਹੈ। ਠੀਕ ਹੈ, ਆਉਂਦੀ ਹੈ ਗੱਲ ਪਕੜ 'ਚ? ਦੋਵੇਂ ਤਰ੍ਹਾਂ ਦੇ ਫਲ ਲੱਗਦੇ ਆ। ਅੱਛਾ, ਹੁਣ ਅੱਗੇ
ਕਵਨ ਸੋ ਘਰ ਜੋ ਨਿਰਭਉ ਕਹੀਐ।
ਕਿਹੜਾ ਘਰ ਹੈ ਜਿੱਥੇ ਡਰ ਨਾ ਲੱਗੇ? ਹਾਂ,
ਭਉ ਭਜ ਜਾਏ ਅਭੈ ਹੋਏ ਰਹੀਐ।
ਡਰ ਭੱਜ ਜਾਵੇ, ਡਰ ਨਾ ਲੱਗੇ, ਅਭੈ ਰਹੀਏ, ਉਹ ਕਿਹੜਾ ਘਰ ਹੈ? ਬਾਕੀ ਮੈਂ ਕਹਿੰਦਾ, ਭਗਤ ਕਬੀਰ ਜੀ ਕਹਿੰਦੇ ਜਦੋਂ ਮੈਂ ਵੇਖਦਾ ਨਾ ਆਲੇ ਦੁਆਲੇ, ਡਰ ਤੇ ਸਾਰੇ ਪਾਸੇ, ਡਰਾਇਆ ਤੇ ਸਾਰਿਆਂ ਵੱਲੋਂ ਹੀ ਜਾਂਦਾ। ਹੁਣ ਅਗਲੀਆਂ ਪੰਕਤੀਆਂ ਦੀ ਸਮਝ ਆਊ ਵੀ ਕਿਹੜੇ ਘਰ ਜਾਈਏ, ਇਹ ਤੇ ਦੱਸਣਗੇ ਅਖੀਰ 'ਚ ਵੀ ਕਿਹੜਾ ਘਰ ਹੈ, ਕਿੱਥੇ ਜਾ। ਪਰ ਇੱਥੇ ਇੱਕ ਐਗਜ਼ਾਮਪਲਾਂ ਦਿੰਦੇ ਐ, ਕਹਿੰਦੇ ਮੈਂ ਨਾ ਜਦੋਂ ਜਾਨਾ ਧਾਰਮਿਕ ਸਥਾਨਾਂ ਤੇ, ਉੱਥੇ ਵੀ ਡਰ ਹੀ ਪਾਉਂਦੇ ਨੇ। ਅੱਛਾ, ਕਿਵੇਂ?
ਤਟ ਤੀਰਥ ਨਹੀਂ ਮਨ ਪਤਿਆਏ।
ਮੇਰਾ ਮਨ ਪਸੀਜਦਾ ਨਹੀਂ, ਖੁਸ਼ ਨਹੀਂ ਹੁੰਦਾ ਜਦੋਂ ਮੈਂ ਤੀਰਥਾਂ ਤੇ ਜਾਂਦਾ, ਮੇਰਾ ਮਨ ਖੁਸ਼ ਨਹੀਂ ਹੁੰਦਾ ਉੱਥੇ ਜਦੋਂ ਮੈਂ ਜਾਨਾ ਤੀਰਥਾਂ ਤੇ ਵੀ ਚੱਲ ਚੱਲਦੇ ਆ, ਚੱਲ ਬਈ ਉੱਥੇ ਜਾਂਦੇ ਆ, ਡਰ ਲਊਗਾ। ਕਹਿੰਦੇ ਪੰਗਾ ਇਹ ਹੈ, ਉੱਥੇ ਤੇ ਸਗੋਂ ਜ਼ਿਆਦਾ ਡਰਾਉਂਦੇ ਆ। ਉਹ ਗੱਲਾਂ ਕਿਹੋ ਜਿਹੀਆਂ ਕਰਦੇ ਆ ਭਲਾ, ਹੁਣ ਅੱਗੇ ਦੱਸੋ।
ਚਾਰ ਆਚਾਰ ਰਹੇ ਉਲਝਾਏ।
ਉਲਝਾਉਂਦੇ ਐ ਉੱਥੇ ਵੀ ਚਾਰ ਆਚਾਰ, ਆ ਆ ਸਹੀ ਕੰਮ ਹੈ, ਆ ਗਲਤ ਕੰਮ ਹੈ, ਆ ਆ ਵਿਹਾਰ ਆਚਾਰ ਵਿਹਾਰ ਦੱਸਦੇ ਐ ਵੀ ਆ ਠੀਕ ਹੈ, ਆ ਗਲਤ ਹੈ, ਆ ਠੀਕ ਹੈ, ਆ ਗਲਤ ਹੈ। ਕਹਿੰਦੇ ਉਲਝਾਉਂਦੇ ਐ।
ਹੁਣ ਤੁਸੀਂ ਮੈਨੂੰ ਸਮਝਿਓ ਗੱਲ, ਮਤਲਬ ਉਲਝਾਉਂਦੇ ਕਿਵੇਂ ਆ ਵੀ ਹੁਣ ਕੀ ਮਤਲਬ ਬਈ ਇਹ ਗਲਤ ਗੱਲਾਂ, ਗਲਤ ਠੀਕ ਦੱਸਣਾ ਨਹੀਂ ਚਾਹੀਦਾ? ਨਹੀਂ ਨਹੀਂ, ਸਮਝਣਾ ਪੈਣਾ ਨੁਕਤਾ। ਜਿਵੇਂ ਹੁਣ ਆਪਾਂ ਰਹਿੰਦੇ ਆ ਗੁਰਦੁਆਰੇ, ਆਪਾਂ ਸਾਰਿਆਂ ਨੇ ਚੋਲੇ ਪਾਏ ਆ ਨਾ, ਪਾਏ ਆ ਤੇ ਬਚਪਨ ਤੋਂ ਪਾ ਰਹੇ ਆ, ਠੀਕ ਹੈ। ਆਪਾਂ ਕੀ ਕਹੀਏ, ਆਪਾਂ ਉਲਝਾਉਂਦੇ ਕਿਵੇਂ ਆ? ਮਤਲਬ ਧਾਰਮਿਕ ਬੰਦੇ ਉਲਝਾਉਂਦੇ ਕਿਵੇਂ ਆ? ਉਹ ਕਹਿੰਦੇ ਆ ਇਹ ਤੇ ਪਿਛਲੇ ਜਨਮਾਂ ਦੀਆਂ ਭਗਤੀਆਂ ਹੋਣ ਤਾਂ ਮਿਲਦਾ। ਤੇ ਦੂਜੇ ਬੰਦੇ ਨੂੰ ਕਹਿੰਦੇ ਨੇ ਤੂੰ ਪਾਪੀ ਹੈ ਤੇ ਅਸੀਂ ਕੀ ਆ? ਪੁੰਨੀ। ਐਵੇਂ ਥੋੜਾ ਸਾਡੇ ਆ ਤੇ ਝਾੜੀ ਤੇ ਵੀ ਪਿਆ ਹੋਵੇ ਬਾਣਾ ਤੇ ਮੱਥਾ ਟੇਕ ਦੇਣਾ ਚਾਹੀਦਾ। ਇਹ ਉਲਝਾਉਣਾ ਕਹਿੰਦੇ ਆ ਇਹਨੂੰ। ਇਦਾਂ ਹੀ ਮੰਦਰਾਂ ਵਾਲੇ ਆ, ਇਦਾਂ ਹੀ ਮਸਜਿਦ ਵਾਲੇ ਆ। ਜਿਹੜਾ ਮੱਕੇ ਜਿੰਨੀ ਵਾਰੀ ਹਾਜੀ ਹੱਜ ਕਰਕੇ ਜ਼ਿਆਦਾ ਹੱਜ ਕਰਕੇ ਆਇਆ, ਉਹ ਹਰ ਸਾਲ ਜਾ ਸਕਦਾ। ਡੇਢ ਲੱਖ ਰੁਪਈਆ ਲੱਗਦਾ, ਲੱਖ ਰੁਪਈਆ ਲੱਗ ਜਾਂਦਾ ਹੱਜ ਕਰਨ ਜਾਣ। ਇੱਥੋਂ ਜਾਈਏ ਲੱਖ ਸਵਾ ਲੱਖ ਤੋਂ ਘੱਟ ਨਹੀਂ ਹੱਜ ਹੁੰਦਾ। ਤੇ ਗਰੀਬ ਬੰਦੇ ਨੇ ਕਿੱਦਾਂ ਕਰਨਾ? ਇਹ ਹਾਜੀ ਹੈ। ਤੇ ਜਿਹੜਾ ਅਮੀਰ ਹੈ ਉਹ ਤੇ ਹਰ ਸਾਲ ਜਾਂਦਾ, ਹਰ ਸਾਲ ਜਾਂਦੇ ਆ ਬੰਦੇ। ਮਤਲਬ ਕਹਿੰਦੇ ਜਿਹੜਾ ਤੇਰੇ ਫਿੱਟ ਸੀ, ਜਿਹੜਾ ਤੇਰੇ ਫਿੱਟ ਹੈ, ਧਿਆਨ ਇੱਧਰ ਰੱਖਿਓ ਵੀ ਪੂਰਾ, ਜਿਹੜਾ ਤੇਰੇ ਫਿੱਟ ਹੈ ਉਹ ਦੱਸਦਾ। ਮੈਂ ਕਿੰਨੀ ਵਾਰ ਗੱਲ ਕੀਤੀ ਵੀ ਗੇਮ ਹੀ ਉਹ ਪਾਉਂਦੇ ਆ ਜਿਹਦੇ ਚ ਮਾਹਰ ਆਪ ਹੁੰਦੇ ਨੇ। ਕ੍ਰਿਕਟਰ ਕਹਿੰਦਾ ਕ੍ਰਿਕਟ ਖੇਡ, ਉਹਨੂੰ ਪਤਾ ਵੀ ਮੈਂ ਤੈਨੂੰ ਨੇੜੇ ਨਹੀਂ ਲੱਗਣ ਦੇਣਾ, ਠੀਕ ਹੈ। ਤੇ ਜਿਹੜਾ ਬੰਦਾ ਕਬੱਡੀ 'ਚ ਮਾਹਰ ਹੁੰਦਾ ਕਹਿੰਦਾ ਆ ਜਾ ਫਿਰ ਘੁਲਣ ਵਾਲਾ ਕਹਿੰਦਾ ਆ ਜਾ ਘੁਲਣਾ। ਮਤਲਬ ਜਿਹੜੀ ਚੀਜ਼ 'ਚ ਮਾਹਰ ਹੈ। ਹੁਣ ਸਾਡੇ ਵਾਲੇ ਬੰਦੇ ਕੀ ਕਰਦੇ ਐ? ਸਾਰਿਆਂ ਨੂੰ ਉਲਝਾਉਂਦੇ ਐ। ਪਾਪ ਪੁੰਨ, ਪਾਪ ਪੁੰਨ, ਪਾਪ ਪੁੰਨ। ਜਿਹੜੇ ਅਸੀਂ ਕੰਮ ਕਰਦੇ ਆ ਇਹ ਪੁੰਨ, ਤੇ ਜਿਹੜੇ ਤੁਸੀਂ ਕਰਦੇ ਹੋ ਪਾਪ। ਤੁਹਾਡੇ ਵਾਲੇ ਕੰਮ ਪਾਪ ਤੇ ਸਾਡੇ ਵਾਲੇ ਕੰਮ ਪੁੰਨ। ਇਹ ਐ ਉਲਝਾਉਂਦੇ ਐ ਆਪਣੇ ਆਪ ਨੂੰ ਪੁੰਨੀ ਤੇ ਬਾਕੀਆਂ ਨੂੰ ਪਾਪੀ। ਕਹਿੰਦੇ ਡਰਾਉਂਦੇ ਐ। ਡਰ ਕਿੱਥੇ ਖਤਮ ਕਰਦੇ ਐ? ਸਗੋਂ ਸਾਨੂੰ ਡਰਾਉਂਦੇ ਐ, ਡਰਾਉਂਦੇ ਐ। ਕਹਿੰਦੇ ਡਰ ਚੱਕਦੇ ਨਹੀਂ, ਡਰ ਕੱਢਦੇ ਨਹੀਂ, ਸਗੋਂ ਡਰ ਪਾਉਂਦੇ ਐ, ਦਹਿਲ ਪਾਉਂਦੇ ਐ ਦਿਮਾਗ ਤੇ। ਦੁਬਾਰਾ ਇਕੱਠੀਆਂ ਪੰਕਤੀਆਂ ਸੁਣ ਲਓ।
ਤਟ ਤੀਰਥ ਨਹੀਂ ਮਨ ਪਤਿਆਏ, ਚਾਰ ਆਚਾਰ ਰਹੇ ਉਰਝਾਏ।
ਠੀਕ ਹੈ, ਉਲਝਾਉਂਦੇ ਆ ਨਾ, ਅੱਗੇ ਸੁਣਿਓ।
ਪਾਪ ਪੁੰਨ ਦੋਇ ਏਕ ਸਮਾਨ, ਨਿਜ ਘਰ ਪਾਰਸ ਤਜੋ ਗੁਣ ਆਨ।
ਆ ਇਹਨਾਂ ਦਾ ਆਪਣਾ ਓਪੀਨੀਅਨ ਹੈ। ਕਹਿੰਦੇ ਇਹ ਤੇ ਉਲਝਾਉਂਦੇ ਐ, ਪਰ ਜਦੋਂ ਮੈਂ ਬਹਿ ਕੇ ਵੇਖਦਾ ਮੈਨੂੰ ਪਾਪ ਤੇ ਪੁੰਨ ਇੱਕੋ ਜਿਹੇ ਹੀ ਲੱਗਦੇ ਐ।
ਮੈਨੂੰ ਨਹੀਂ ਫਰਕ ਲੱਗਦਾ ਪਾਪ ਪੁੰਨ 'ਚ, ਮੈਨੂੰ ਪਾਪ ਪੁੰਨ ਇੱਕੋ ਜਿਹੇ ਲੱਗਦੇ ਐ। ਹੁਣ ਆਪਾਂ ਸਮਝੋ ਵੀ ਪਾਪ ਪੁੰਨ ਇੱਕੋ ਜਿਹੇ ਕਿਵੇਂ ਹੁੰਦੇ ਐ। ਆਹ ਪੰਕਤੀ ਜਿਹੜੀ ਵੀ ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਸਮਾਨ ਪਾਪ ਪੁੰਨ ਕਿਵੇਂ ਹੋ ਜਾਂਦੇ ਐ? ਇੱਕੋ ਸਮਾਨ ਉਸ ਲੈਵਲ ਤੇ ਜਾ ਕੇ ਹੁੰਦੇ ਐ। ਇੱਕ ਕਹਿੰਦਾ ਮੈਂ ਮਾਸ ਖਾਨਾ, ਇੱਕ ਕਹਿੰਦਾ ਮੈਂ ਨਹੀਂ ਖਾਂਦਾ। ਮੈਂ ਤੇ ਦੋਵਾਂ ਚ ਇੱਕੋ ਜਿਹੀ ਹੋਈ ਹੈ। ਆਖੋ ਸਤਨਾਮ। ਮੈਂ ਇੱਕੋ ਜਿਹੀ ਹੋਈ ਹੈ। ਮੇਰੀ ਮੇਰੀ ਸੌ ਕਿੱਲਾ ਜ਼ਮੀਨ, ਤੇ ਦੂਜਾ ਕਹਿੰਦਾ ਮੈਂ ਸੌ ਕਿੱਲੇ ਨੂੰ ਲੱਤ ਮਾਰ ਕੇ ਛੱਡਤਾ। ਮੈਂ ਦੋਨਾਂ ਦੀ ਇੱਕੋ ਜਿੰਨੀ ਹੋਈ ਹੈ। ਉਹਨੂੰ ਉੱਥੇ ਰਹਿਣ ਦਾ ਮਾਣ ਹੈ, ਦੂਜੇ ਨੂੰ ਛੱਡਣ ਦਾ ਮਾਣ ਹੈ। ਪਰ ਮਾਣ ਦਾ ਥਰਮਾਮੀਟਰ ਜੇ ਚੈੱਕ ਲਾ ਕੇ ਵੇਖੀਏ, ਹੁਣ ਆਪਾਂ ਕਹਿੰਦੇ ਵੀ ਮਾਣ ਤੋਂ ਬਚੋ, ਹੰਕਾਰ ਤੋਂ ਬਚੋ, ਕਹਿੰਦੇ ਆ ਨਾ। ਅੱਛਾ, ਜੇ ਥਰਮਾਮੀਟਰ ਲਾ ਕੇ ਵੇਖੀਏ, ਜਿੰਨੇ ਸਾਡੇ ਬਾਬੇ ਇਹੀ ਕਹਿੰਦੇ ਅੱਜ ਵੀ ਹੰਕਾਰ ਨਾ ਕਰੋ, ਮਾਨ ਨਾ ਕਰੋ, ਮਾਨ ਹਉਮੈ ਤੋਂ ਬਚੋ, ਹਉਮੈ, ਇਦਾਂ ਹੀ ਕਹਿੰਦੇ ਨੇ। ਅੱਛਾ, ਆਮ ਬੰਦੇ ਨੂੰ ਜੇ ਲਾਓ, ਆਮ ਤੇ ਚਲੋ ਸੌ ਡਿਗਰੀ ਤੇ ਹਨਾ, ਉਹਦੇ ਵਿੱਚ ਤੇ ਉਹ ਸਿੱਧਾ ਹੀ ਜਿਹੜੇ ਜਿੰਨੇ ਆਮ ਬੰਦੇ ਐ ਉਹ ਸਵਾ ਸੌ ਤੇ ਜਾਊ, ਇੱਕ ਸੌ ਤੀਹ ਤੇ ਇੱਕ ਸੌ ਚਾਲੀ ਤੇ ਚੱਲ ਜੂ। ਤੇ ਲੀਡਰਾਂ ਲੂਡਰਾਂ ਨੂੰ ਲਾਓ ਵੀ ਆਕੜ ਤੋਂ ਬਿਨਾਂ, ਅਗਲਾ ਕਹਿੰਦਾ ਤੂੰ ਕੌਣ ਹੁੰਨਾ, ਉਹਦਾ ਦੋ ਸੌ ਤੇ ਚੱਲ ਜੂ, ਐਦਾਂ ਹੀ ਹੋਣਾ। ਅੱਛਾ, ਜੇ ਸਾਡੇ ਵਰਗਿਆਂ ਦੇ ਜਿਹੜੇ ਆਪਾਂ ਗੁਰਦੁਆਰਿਆਂ 'ਚ ਰਹਿੰਦੇ ਆ, ਸਾਡੇ ਵਰਗਿਆਂ ਦੇ ਲਾਏ ਤੇ ਉਹਨੂੰ ਮੂੰਹ ਤੇ ਨੇੜੇ ਲਿਆਉਣ ਦੀ ਲੋੜ ਹੀ ਨਹੀਂ ਪੈਣੀ, ਉਹਨੇ ਦੂਰ ਹੀ ਪਿਘਲ ਜਾਣਾ। ਇੰਨੀ ਆਕੜ ਹੈ ਸਾਡੇ 'ਚ, ਉਹਨੇ ਹੱਥ 'ਚ ਹੀ ਪਿਘਲ ਜਾਣਾ, ਟੁੱਟ ਹੀ ਜਾਏਗਾ। ਵੀ ਤੇ ਇੰਨੇ ਆਕੜ ਖੋਰੇ ਆ, ਹੰਕਾਰੀ ਹੈ ਬੰਦੇ ਨੂੰ ਬੰਦਾ ਕਿਤੇ ਸਮਝਦੇ ਆ? ਅਗਲਾ ਅਠਾਰਾਂ ਸਾਲ ਪੜ੍ਹਾਈ ਕਰਕੇ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਡਾਕਟਰ ਬਣਿਆ, ਉਹਨੂੰ ਕਹਿੰਦੇ ਧਵਾ ਮੇਰੇ ਹੱਥ, ਕਹਿੰਦੇ ਨਹੀਂ। ਅਗਲਾ ਕਹਿੰਦਾ ਵਾਸ਼ ਬੇਸਿਨ ਤੇ ਧੋ ਲੈ, ਕਹਿੰਦੇ ਨਹੀਂ ਤੂੰ ਧਵਾ, ਕਰ ਮੇਰੀ ਸੇਵਾ। ਮਤਲਬ ਪਾਪ ਪੁੰਨ ਕਹਿੰਦੇ ਜਦੋਂ ਮੈਂ ਈਗੋ ਵੇਖਦਾ, ਹੰਕਾਰ ਵੇਖਦਾ, ਇਹਨਾਂ 'ਚ ਵੀ ਓਨਾ ਹੀ ਹੈ। ਸੰਜਮ ਜਿੰਨੇ ਇਹਨਾਂ ਨੇ ਪਰਹੇਜ ਨੇ ਪਰਹੇਜ ਕੀਤੇ ਨੇ, ਪਰਹੇਜ ਸੰਜਮ ਆਏ ਨਹੀਂ, ਸੰਜਮ ਕੀਤੇ ਨੇ। ਇੱਕ ਹੁੰਦਾ ਸੰਜਮ ਕਰਨਾ, ਇੱਕ ਹੁੰਦਾ ਆਟੋਮੈਟਿਕ ਸੰਜਮ ਵਿੱਚ ਰਹਿਣਾ। ਇੱਕ ਹੁੰਦਾ ਰੋਟੀ ਛੱਡਣੀ, ਮੈਂ ਨਹੀਂ ਖਾਣੀ ਰੋਟੀ ਛੱਡਣੀ। ਇੱਕ ਹੁੰਦਾ ਆਟੋਮੈਟਿਕ ਹੀ ਘੱਟ ਖਾਣੀ। ਇੱਕ ਸੰਜਮ ਕੀਤਾ ਜਾਂਦਾ ਹੈ, ਆਉਂਦਾ ਹੈ, ਇੱਕ ਕੀਤਾ ਜਾਂਦਾ ਹੈ। ਕਹਿੰਦੇ ਪਾਪ ਪੁੰਨ ਇੱਕ ਲੈਵਲ ਤੇ ਜਾ ਕੇ ਇੱਕ ਕਹਿੰਦਾ ਮੇਰਾ ਸੌ ਕਿੱਲਾ, ਦੂਜਾ ਕਹਿੰਦਾ ਅਸੀਂ ਸੌ ਕਿੱਲਾ ਛੱਡਤਾ। ਆਪਣੇ ਬਹੁਤ ਬੰਦੇ ਬਾਬਿਆਂ 'ਚ ਤੇ ਬਹੁਤ ਕਹਿੰਦੇ ਆ ਮੈਂ ਤੇ ਦਸ ਕਿੱਲੇ ਛੱਡ ਕੇ ਆਇਆ ਆਪਦੇ ਘਰ ਦੇ, ਮੈਂ ਤੇ ਮੈਂ ਤੇ ਇੰਨੀ ਜਾਇਦਾਦ ਛੱਡਤੀ, ਮੈਂ ਬੱਚੇ ਛੱਡਤੇ, ਮੈਂ ਘਰ ਵਾਲੀ ਛੱਡਤੀ। ਜੇ ਘਰ ਵਾਲੀ ਛੱਡੀ ਹੈ ਤੇ ਫਿਰ ਯਾਦ ਕਿਉਂ ਹੁੰਦੀ?
ਗਾਉਂਦਾ ਕਿਉਂ ਫਿਰਦਾ? ਜੇ ਦਸ ਕਿੱਲੇ ਹੁਣ ਉਹ ਕਹਿੰਦੇ ਨਹੀਂ ਆਪਾਂ ਵੀ ਬਾਬਿਆਂ ਨੂੰ, ਕਹਿੰਦਾ ਬਾਬਾ ਜੀ ਛੇਤੀ ਛੁੱਟੀ ਦਿਓ। ਕਹਿੰਦੇ ਕੀ ਹੋਇਆ? ਕਹਿੰਦਾ ਸਾਡੇ ਘਰ ਕਿਸੇ ਨੇ ਟਾਹਲੀਆਂ ਵੱਢ ਲਈਆਂ। ਕਹਿੰਦੇ ਵੀਹ ਸਾਲ ਦਾ ਇੱਥੇ ਆਇਆ, ਜੇ ਟਾਹਲੀਆਂ 'ਚ ਤੇ ਫਸਿਆ ਹੀ ਹੈ, ਮੇਰੀ ਟਾਹਲੀ ਖੜੀ ਹੈ ਉੱਥੇ। ਦਿਮਾਗ 'ਚ ਤੇ ਉਵੇਂ ਹੀ ਚੱਲਦੀ ਹੈ। ਇਸ ਕਰਕੇ ਛੱਡਣਾ ਨਾ ਛੱਡਣਾ ਇੱਕ ਬਰਾਬਰ ਹੈ। ਹੁਣ ਜੇ ਅਗਲੇ ਨੇ ਰੋਟੀਆਂ ਫੜ ਕੇ ਫੋਟੋ ਖਿਚਾਉਣੀ ਹੈ, ਐ ਰੋਟੀ ਫੜੀ ਹੈ ਤੇ ਉਧਰੋਂ ਚਾਰ ਜਣਿਆਂ ਨੇ ਰੋਟੀਆਂ ਫੜੀਆਂ ਨੇ, ਦਸ ਰੋਟੀਆਂ ਐ ਫੜੀਆਂ ਨੇ, ਫੋਟੋ ਨੈੱਟ ਤੇ ਵੇਖਦੇ ਆ ਤੇ ਫਿਰ ਕਹਿੰਦੇ ਪਾਪ ਪੁੰਨ ਦੋਏ ਏਕ ਸਮਾਨ। ਕਹਿੰਦੇ ਇੱਕੋ ਜਿਹੇ ਤੇ ਹੈਗੇ ਆ, ਇੱਕੋ ਜਿਹੇ ਆ ਦੋਵੇਂ, ਫਰਕ ਹੀ ਨਹੀਂ ਲੱਗਦਾ। ਆਕੜ ਹੰਕਾਰ ਉਹ ਤੇ ਦੋਵਾਂ ਦਾ ਇੱਕੋ ਜਿਹਾ। ਕਹਿੰਦੇ ਇਹ ਕਹਿੰਦੇ ਅਚਾਰ ਆ ਐਦਾਂ ਐਦਾਂ ਐਦਾਂ, ਕਹਿੰਦੇ ਮੈਨੂੰ ਕੋਈ ਫਰਕ ਜਿਹਾ ਨਹੀਂ ਲੱਗਦਾ। ਗੱਲ ਸੱਚੀ ਵੀ ਹੈ ਯਾਰ। ਜਿੰਨੇ ਹੁਣ ਮੰਨ ਲਓ ਧਾਰਮਿਕ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਧਾਰਮਿਕ ਬੰਦਿਆਂ ਦਾ ਵਿਹਾਰ ਹੈ ਜਿਹੜਾ ਉਹ ਕਿੰਨਾ ਕੁ ਬਦਲ ਗਿਆ ਹੈ। ਰੋਂਦੇ ਸਾਰੇ ਇੱਕੋ ਜਿੰਨੇ ਹੀ ਹੈ, ਚੀਕਾਂ ਸਭ ਇੱਕੋ ਜਿੰਨੀਆਂ ਹੀ ਮਾਰਦੇ ਆ।